ਜ਼ਿਲ੍ਹਾ Firozpur ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੇ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਹਨੂੰ ਲੈ ਕੇ ਲੋਕ ਜਿਹੜੇ ਆ ਕਾਫੀ ਪਰੇਸ਼ਾਨ ਜਿਹੜੇ ਨਜ਼ਰ ਆ ਰਹੇ ਨੇ। ਲੇਕਿਨ ਹੁਣ ਜਿਹੜੀ ਆ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਸਿਵਲ hospital Firozpur ਜਿਹੜਾ ਆਈ ਸੈਂਟਰ ਹੈਗਾ, ਉਹਦੇ ਵਿੱਚ ਵੀ ਜਿਹੜੀਆਂ ਚੋਰੀਆਂ ਜਿਹੜੀਆਂ ਹੋ ਰਹੀਆਂ ਨੇ, ਜੋ ਇੱਕ ਮੁਸੀਬਤ ਦਾ ਸਬਬ ਬਣੀਆਂ ਹੋਈਆਂ ਨੇ ਡਾਕਟਰਾਂ ਵਾਸਤੇ, ਜਿਹੜੇ ਸਟਾਫ ਵਾਸਤੇ, ਕਿਉਂਕਿ ਚੋਰ ਜਿਹੜੇ ਆ ਉਹ ਇੱਥੇ ਹੱਥ ਜਿਹੜੇ ਆਪਣੇ ਸਾਫ਼ ਕਰਦੇ ਪਏ ਆ ਤੇ ਲੱਖਾਂ ਰੁਪਏ ਦੀ ਜਿਹੜੀ ਚੋਰੀ ਆ ਪਿਛਲੇ ਕੁਝ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਹੋ ਗਈ ਆ। ਲੇਕਿਨ ਪੁਲਿਸ ਪ੍ਰਸ਼ਾਸਨ ਤੇ ਵੀ ਇਹ ਸਵਾਲ ਉੱਠਦੇ ਆ ਵੀ ਐਡੀ ਵੱਡੀ ਜੋ ਚੋਰੀਆਂ ਜਿਹੜੀਆਂ ਹੋ ਰਹੀਆਂ ਨੇ, ਉਹਦੇ ਤੇ ਕਿਉਂ ਜਿਹੜੀ ਰੋਕਥਾਮ ਨਹੀਂ ਲੱਗ ਰਹੀ, ਕਿਉਂਕਿ ਲੋਕ ਜਿਹੜੇ ਪਰੇਸ਼ਾਨ ਨੇ। ਹੁਣ ਵੀ ਕਹਿ ਸਕਦੇ ਆ ਵੀ ਜੋ ਮਰੀਜ਼ਾਂ ਦੇ ਇਸਤੇਮਾਲ ਹੋਣ ਵਾਲੀ ਜਿਹੜੀਆਂ ਜਿਹੜੀਆਂ ਸਹੂਲਤਾਂ ਮਿਲਦੀਆਂ ਸੀ ਮਰੀਜ਼ਾਂ ਨੂੰ, ਉਹ ਜਿਹੜੇ ਸਮਾਨ ਹੈ ਉਹ ਚੋਰੀ ਹੁੰਦੇ ਜਾ ਰਹੇ ਨੇ ਤੇ ਉਹ ਜਿਹੜੀਆਂ ਚੋਰੀਆਂ ਕਰ ਕਰਕੇ ਚੋਰ ਜਿਹੜੇ ਆ ਉਹ ਆਪਣਾ ਆਨੰਦ ਲੈਂਦੇ ਦਿਖਾਈ ਦੇ ਰਹੇ ਨੇ। ਵੀ ਕਹਿ ਸਕਦੇ ਆ ਵੀ hospital ਜਿਹੜੀ ਆ ਉਹ ਉਹਨਾਂ ਦੇ ਟਾਰਗੇਟ ਤੇ ਜਿਹੜੇ ਚੋਰਾਂ ਦੇ ਉਹ ਦਿਖਾਈ ਦੇ ਰਿਹਾ, ਕਿਉਂਕਿ ਚੋਰਾਂ ਦਾ ਲਗਾਤਾਰ ਇੱਥੇ ਚੋਰੀਆਂ ਕਰਨਾ ਕੀ ਮਕਸਦ ਹੋ ਸਕਦਾ? ਕਿਉਂਕਿ ਉਹਨਾਂ ਨਾਲ ਨੇ ਵੀ ਕਹਿ ਸਕਦੇ ਆ ਵੀ ਜੇ ਡਾਕਟਰ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਕਹਿਣਾ ਵੀ ਜਿਹੜੇ ਕੀਮਤੀ ਸਮਾਨ ਹੈਗੇ, ਜਿਵੇਂ ਏਸੀ ਵਗੈਰਾ ਹੈਗੇ, ਉਹ ਵੀ ਜਿਹੜੇ ਇੱਥੋਂ ਚੁਰਾਏ ਜਾ ਰਹੇ ਨੇ, ਵੀ ਜੋ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜਾ ਜ਼ਰੂਰ ਕਰਦਾ, ਕਿਉਂਕਿ ਐਡੇ ਵੱਡੇ hospital ਦੇ ਵਿੱਚ ਅਗਰ ਚੋਰੀਆਂ ਹੋ ਰਹੀਆਂ ਨੇ ਤਾਂ ਫਿਰ ਆਖਿਰ ਇਹਦੀ ਜ਼ਿੰਮੇਵਾਰੀ ਕਿਹਦੀ ਤੈਅ ਹੁੰਦੀ ਹੈ? ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਹੁੰਦੀ ਹੈ, ਡਾਕਟਰਾਂ ਦੀ ਹੁੰਦੀ ਹੈ, ਜਾਂ ਇੱਥੇ ਕੋਈ ਸਟਾਫ ਹੈ ਜਿਹਦੀ ਨਿਗਰਾਨੀ ਹੇਠ ਜਿਹੜੇ hospital ਬਣਿਆ ਹੈ ਉਹ ਉਹਦੇ ਤਹਿਤ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਐਡਾ ਵੱਡਾ hospital ਦੀਆਂ ਬਿਲਡਿੰਗਾਂ ਬਣ ਗਈਆਂ ਨੇ, ਸਮਾਨ ਜਿਹੜੇ ਇੱਥੇ ਉਪਲਬਧ ਹੋ ਗਏ ਨੇ, ਲੇਕਿਨ ਉਹਦੀ ਦੇਖ ਰੇਖ ਵਾਸਤੇ ਕੋਈ ਵੀ ਜਿਹੜਾ ਇੱਥੇ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਜ਼ਰ ਹੀ ਨਹੀਂ ਪੈ ਰਿਹਾ। ਭਾਵੇਂ ਐਸਐਮਓ ਕਹਿੰਦੇ ਆ ਵੀ ਸਾਡੀਆਂ ਚੋਰੀਆਂ ਹੋ ਰਹੀਆਂ, ਸਾਡਾ ਨੁਕਸਾਨ ਹੋ ਰਿਹਾ, ਲੇਕਿਨ ਉਹਨੂੰ ਰੋਕਥਾਮ ਵਾਸਤੇ ਕਿਸ ਤਰ੍ਹਾਂ ਦੇ ਕਦਮ ਉਠਾਏ ਜਾ ਰਹੇ ਨੇ, ਇਸ ਤੇ ਉਹ ਜਵਾਬ ਦਿੰਦੇ ਦਿਖਾਈ ਨਹੀਂ ਦੇ ਰਹੇ, ਕਿਉਂਕਿ ਉਹ ਕਹਿੰਦੇ ਵੀ ਸਾਡੇ ਕੋਲ ਵੀ ਇਹ ਕੋਈ ਵੀ ਮਤਲਬ ਇਸ ਤਰ੍ਹਾਂ ਦਾ ਇੰਤਜ਼ਾਮ ਨਹੀਂ ਹੈਗਾ ਵੀ ਜਦੋਂ ਇੱਥੇ ਕੋਈ ਡਿਊਟੀਆਂ ਕਰਕੇ ਜਾਂ ਡਿਊਟੀ ਵਿੱਚ ਲਗਾਈ ਜਾ ਸਕੇ ਵੀ ਜਿੱਥੇ ਇਹ ਚੋਰੀਆਂ ਰੋਕ ਸਕਣ। ਸਿਰਫ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਸ਼ਿਕਾਇਤ ਕਰ ਸਕਦੇ ਹਾਂ, ਉਹ ਕੀਤੀ ਸੀ ਤੇ ਪੁਲਿਸ ਪ੍ਰਸ਼ਾਸਨ ਆਪਣਾ ਇੱਥੇ ਜਾਂਚ ਵਾਸਤੇ ਆਈ ਸੀਗੀ, ਉਹ ਦੇਖ ਰੇਖ ਕਰਕੇ ਚਲੇ ਗਏ ਨੇ, ਲੇਕਿਨ ਚੋਰੀਆਂ ਨੂੰ ਰੋਕਥਾਮ ਵਾਸਤੇ ਕੀ ਕਦਮ ਉਠਾਏ ਜਾਣਗੇ, ਇਸ ਦੇ ਸਵਾਲ ਤੇ ਜਿਹੜਾ ਉਹ ਚੁੱਪ ਕਰਦੇ ਦਿਖਾਈ ਦੇ ਰਹੇ। ਸਾਡੇ ਨਾਲ ਇੱਥੇ ਡਾਕਟਰ ਵੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਹੜੀਆਂ ਚੋਰੀਆਂ ਹੋਣੀਆਂ ਤੁਸੀਂ ਕਿਵੇਂ ਦੇਖਦੇ ਹੋ?
ਇਹ ਰੋਜ਼ਾਨਾ ਸਾਡੇ ਲਗਭਗ 5-6 ਮਹੀਨੇ ਤੋਂ ਇਹ ਵਾਰਦਾਤਾਂ ਹੋ ਰਹੀਆਂ ਸਾਡੇ ਆਈ ਡਿਪਾਰਟਮੈਂਟ ਦੇ ਵਿੱਚ, ਔਰ ਸਾਡਾ ਬੜਾ ਕੀਮਤੀ ਸਾਜੋ ਸਮਾਨ ਇੱਥੇ ਹੈ। ਚੋਰ ਅਕਸਰ ਹੀ ਉੱਪਰ ਟੂਟੀਆਂ ਲਾਹ ਕੇ ਲੈ ਜਾਂਦੇ, ਜਿਹਦੇ ਨਾਲ ਫਲੱਡ ਦੀ ਸਥਿਤੀ ਬਣ ਜਾਂਦੀ ਹੈ ਫਸਟ ਫਲੋਰ ਦੇ ਉੱਤੇ, ਅਤੇ ਪਾਣੀ ਛੱਤ ਤੋਂ ਲੀਕ ਹੋ ਕੇ ਥੱਲੇ ਆਉਣਾ ਸ਼ੁਰੂ ਹੋ ਜਾਂਦਾ। ਉਹਦੇ ਨਾਲ ਕੀ ਹੁੰਦਾ, ਪੇਸ਼ੈਂਟ ਸਲਿੱਪ ਹੋਣ ਦਾ ਡਰ ਹੁੰਦਾ, ਹੋਰ ਕਿਸੇ ਕੈਜੂਅਲਟੀ ਹੋਣ ਦਾ ਡਰ ਹੁੰਦਾ। ਇਸ ਸੰਬੰਧੀ ਕਈ ਵਾਰੀ ਅਸੀਂ ਐਸਐਮਓ ਸਾਹਿਬ ਨੂੰ ਵੀ ਲਿਖ ਕੇ ਤਾਂ ਉਹਨਾਂ ਨੇ ਵੀ ਕਾਰਵਾਈ ਕੀਤੀ ਆ। ਉਹ ਪਲੰਬਰ ਨੂੰ ਭੇਜਦੇ ਨੇ, ਰਿਪੇਅਰ ਕਰਾ ਦਿੰਦੇ ਨੇ, ਸਾਰਾ ਕੁਛ ਠੀਕ ਹੋ ਜਾਂਦਾ, ਉਹ ਚੋਰ ਫੇਰ ਇਨਵੇਡ ਕਰ ਜਾਂਦੇ ਨੇ।
ਕਹਿੰਦੇ ਏਸੀ ਤੱਕ ਵੀ ਚੁਰਾਏ ਜਾਂਦੇ।
ਉਸ ਤੋਂ ਬਾਅਦ ਇਹ ਇੱਥੇ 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 ਹੀ ਬਸ ਨਹੀਂ, ਇਹ ਸਾਡੇ ਡਿਪਾਰਟਮੈਂਟ 'ਤੇ ਕਈ ਵਾਰੀ ਕਈ ਏਸੀ ਚੋਰੀ ਹੋ ਚੁੱਕੇ ਨੇ। ਵਿੰਡੋ ਏਸੀ ਚੋਰੀ ਹੋਇਆ ਪਿੱਛੇ ਜੇ, ਇੱਕ ਏਸੀ ਸਪਲਿਟ ਏਸੀ ਸੀਗਾ, ਉਹ ਸਾਡੇ ਆਈ ਡਿਪਾਰਟਮੈਂਟ 'ਚੋਂ ਉਤਾਰ ਕੇ ਲੈ ਗਏ। ਆਹ ਹੁਣ ਕੱਲ੍ਹ, ਅੱਜ ਸਵੇਰ ਦੀ ਗੱਲ ਹੈਗੀ ਹੈ, ਬੈਟਰਾ ਉਤਾਰ ਕੇ ਲੈ ਗਏ ਨੇ, ਇਨਵਰਟਰ ਦਾ ਬੈਟਰਾ ਉਤਾਰ ਕੇ ਲੈ ਗਏ ਨੇ। ਔਰ ਉਹ ਐਸਿਡ ਇੰਨਾ ਡੇਂਜਰਸ ਹੈਗਾ, ਉਹਦਾ ਐਸਿਡ ਸਾਰਾ ਡੋਲ੍ਹ ਕੇ ਉਸ ਸਟੋਰ ਦੇ ਵਿੱਚ, ਉੱਥੇ ਲੱਖਾਂ ਕਰੋੜਾਂ ਰੁਪਏ ਦਾ ਸਮਾਨ ਪਿਆ ਸੀਗਾ।
ਸਰ, ਰੋਕਥਾਮ ਵਾਸਤੇ ਕੋਈ ਪ੍ਰਬੰਧ ਨਹੀਂ?
ਹਾਂਜੀ।
ਰੋਕਥਾਮ ਵਾਸਤੇ ਕੋਈ ਪ੍ਰਬੰਧ ਨਹੀਂ ਵੀ ਮਤਲਬ ਰੋਕੀ ਜਾ ਸਕੇ ਚੋਰੀਆਂ?
ਇਹਦਾ ਤਾਂ ਸਿਕਿਉਰਿਟੀ ਹੋਣੀ ਚਾਹੀਦੀ ਜੀ। ਇੱਥੇ ਸਾਡੇ ਇੱਕ ਚੌਕੀਦਾਰ ਹੈਗੇ ਨੇ ਮਿਸਟਰ, ਮੈਨੂੰ ਤਾਂ ਨਾਂ ਨਹੀਂ ਪਤਾ, ਪਰ ਲੇਕਿਨ ਉਹ ਆਪਦੀ ਡਿਊਟੀ ਕਰਦੇ ਨੇ। ਉਹਨਾਂ ਨੂੰ ਅੱਜ ਅਸੀਂ ਪੁੱਛਿਆ ਸੀ ਤਾਂ ਉਹ ਕਹਿੰਦੇ ਵੀ ਮੈਂ ਤਾਂ ਸਾਰੀ ਰਾਤ ਜਾਗ ਕੇ ਕੱਟੀ ਹੈਗੀ ਹੈ। ਅਤੇ ਉਹ ਕਹਿੰਦੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਵੀ ਕਿਸ ਵੇਲੇ ਆ ਗਏ, ਲੇਕਿਨ ਉਹ ਆਪਦੇ ਵੱਲੋਂ ਜਸਟੀਫਾਈ ਕਰ ਰਹੇ ਕਿ ਮੈਂ ਆਪਦੀ ਡਿਊਟੀ ਪੂਰੀ ਕਰ ਰਿਹਾ ਹੈਗਾ। SMO ਸਾਹਿਬ ਵੀ ਆਏ ਸੀਗੇ ਸਵੇਰੇ, ਸੁਪਰਵਾਈਜ਼ ਕਰਕੇ ਗਏ ਨੇ, ਸਾਰਾ ਚੈੱਕਅਪ ਕਰ, SHO ਸਾਹਿਬ ਵੀ ਆਏ ਨੇ, ਲੇਕਿਨ ਬੜੀ ਪਰੇਸ਼ਾਨੀ ਆ।
ਸਰ, ਸੂਈ ਜਿਹੜੀ ਹੈ ਚੋਰਾਂ ਤੇ ਹੀ ਹੈ ਜਾਂ ਮਿਲੀ ਭੁਗਤ ਵੀ ਜਾਂ ਕੋਈ ਹੋ ਸਕਦੀ ਹੈ ਜੀ?
ਇਸ ਬਾਰੇ ਹੁਣ ਬੀਇੰਗ EMPLOYEE ਆਪਾਂ ਕੁਛ ਕਹਿਣਾ ਔਖਾ ਹੈਗਾ, ਕੁਛ ਵੀ ਹੋ ਸਕਦਾ ਜੀ। ਇਸ ਚੀਜ਼ ਬਾਰੇ ਕੁਛ ਵੀ ਨਹੀਂ ਕਿਹਾ ਜਾ ਸਕਦਾ। ਬਾਕੀ ਸਾਨੂੰ ਤਾਂ ਇਹ ਹੈ, ਅਸੀਂ ਇਸ ਪੰਜਾਬ ਸਰਕਾਰ ਦੇ ਮੁਲਾਜ਼ਮ ਆ ਅਤੇ ਪੰਜਾਬ ਸਰਕਾਰ ਦੀ ਮੁਲਾਜ਼ਮਾਂ ਦੀ ਅਤੇ ਮਰੀਜ਼ਾਂ ਦੇ ਹੱਕ ਦੀ ਗੱਲ ਕਰਾਂਗੇ। ਜੇ ਸਾਡਾ ਸਮਾਨ ਚੋਰੀ ਹੁੰਦਾ ਤਾਂ ਅਸੀਂ ਮਰੀਜ਼ ਕਿਵੇਂ ਦੇਖਾਂਗੇ? ਕੀਮਤੀ ਸਮਾਨ ਇਹ ਜਿਹੜੇ ਨਸ਼ਈ ਜਿਹੜੇ ਆ ਕੇ ਚੱਕ ਕੇ ਲੈ ਜਾਂਦੇ, ਉਹ ਤਾਂ ਜਿਹੜੀ ਜੇ ਕੋਈ ਲੱਖਾਂ ਦੀ ਚੀਜ਼ ਹੈ ਤਾਂ ਉਹਨਾਂ ਨੇ ਹਜ਼ਾਰਾਂ 'ਚ ਵੇਚ ਕੇ ਆਪਦਾ ਨਸ਼ਾ ਪੂਰਾ ਕਰਨਾ ਹੁੰਦਾ, ਅਤੇ ਸਾਡਾ ਲੱਖਾਂ ਰੁਪਈਆਂ ਦੇ ਇਕਵਿਪਮੈਂਟ ਦਾ ਇਹਦਾ ਕੌਣ ਜ਼ਿੰਮੇਵਾਰ ਹੈਗਾ?
ਤੁਸੀਂ ਦੇਖ ਸਕਦੇ ਹੋ ਵੀ ਡਾਕਟਰ ਜਿਹੜੇ ਇੱਥੇ ਮੌਜੂਦ ਨੇ, ਉਹਨਾਂ ਦੀ ਪਰੇਸ਼ਾਨੀ ਜਿਹੜੀ ਹੈ ਸਾਫ਼ ਝਲਕਦੀ ਦਿਖਾਈ ਦੇ ਰਹੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਵੀ ਇੰਤਜ਼ਾਮ ਹੈਗਾ, ਸਿਕਿਉਰਿਟੀ ਗਾਰਡ ਹੈਗਾ, ਲੇਕਿਨ ਉਸ ਦੇ ਬਾਵਜੂਦ ਵੀ ਚੋਰੀਆਂ ਹੋਣੀਆਂ ਕਿਤੇ ਨਾ ਕਿਤੇ ਜਿਹੜੀ ਹੈ ਸੂਈ ਹੈ, ਜਿੱਥੇ ਚੋਰਾਂ ਦੇ ਨਾਲ ਨਾਲ ਇਹ ਵੀ ਸ਼ੰਕਾ ਜਤਾਈ ਜਾਂਦੀ ਕਦੇ ਮਿਲੀ ਭੁਗਤ ਤਾਂ ਨਹੀਂ। ਇਸ ਤੇ ਵੀ ਜਿਹੜੇ ਸਵਾਲ ਖੜੇ ਹੋ ਰਹੇ ਨੇ, ਭਾਵੇਂ ਇਹ ਜਾਂਚ ਦਾ ਵਿਸ਼ਾ, ਪੁਲਿਸ ਜਾਂਚ ਕਰੇਗੀ ਵੀ ਆਖਿਰ ਇਹਦੇ ਪਿੱਛੇ ਕੀ ਕਾਰਨ ਹੈ, ਕਿਵੇਂ ਇਹ ਚੋਰੀਆਂ ਲਗਾਤਾਰ ਹੋ ਰਹੀਆਂ, ਕਿਵੇਂ ਕੀਮਤੀ ਸਮਾਨ ਜਿਹੜਾ ਚੁਰਾਇਆ ਜਾ ਰਿਹਾ, ਜੋ ਮਰੀਜ਼ਾਂ ਨੂੰ ਨੁਕਸਾਨ ਪਹੁੰਚਾਉਂਦਾ, ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।